ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ mitti di khusboo channel ਤੇ। ਤੇ baba ji ਇੱਕ ਸਵਾਲ ਹੀ, ਜਿਵੇਂ ਕਿ ਕਈ ਵੀਰਾਂ ਦਾ ਇਹ ਹੁੰਦਾ ਏ ਕਿ ਆਪਣੀ ਜਿਹੜੀ ਫਸਲ ਆ ਉਹਦੀ ਜੜ੍ਹ ਦੇ ਨਾਲ ਸੁੰਡੀ ਜੀ ਪੈ ਜਾਂਦੀ ਆ।
ਆਹ ਹਾਂਜੀ। ਹਾਂਜੀ ਹਾਂਜੀ।
ਕਈ ਦਵਾਈਆਂ ਕਰੀਦੀਆਂ, ਕਈ ਸਪਰੇਆਂ ਕਰੀਦੀਆਂ, ਕਈ ਵਿਚਾਰੇ ਬਹੁਤੇ ਤੰਗ ਆ, ਕਿੰਨੇ ਕਿੰਨੇ ਪੈਸੇ ਲਾ ਲੈਂਦੇ, ਹੱਲ ਤਾਂ ਵੀ ਨਹੀਂ ਕੋਈ ਹੁੰਦਾ।
ਹਾਂ, ਮਤਲਬ ਉਹ ਕਣਕ ਨੂੰ ਪੈਂਦੀ ਆ ਸੁੰਡੀ, ਕਣਕ ਨੂੰ ਖਾ ਜਾਂਦੀ ਮੁੱਢ ਦੇ ਤੋਂ ਹੈ।
ਹਾਂਜੀ ਹਾਂਜੀ ਹਾਂਜੀ।
ਕਣਕ ਨੂੰ ਸੁੰਡੀ ਪੈਂਦੀ ਆ, ਉਹ ਗੁਲਾਬੀ ਸੁੰਡੀ ਆਖ ਦਿੰਦੇ ਨੇ।
ਅੱਛਾ ਜੀ।
ਹਾਂ, ਉਹ ਕਣਕ ਨੂੰ ਖਾਈ ਜਾਂਦੀ ਥੱਲਿਓਂ ਹੈਂ।
ਠੀਕ ਹੈ।
ਤੇ ਉਹਦਾ ਇਹ ਵੀ ਇੱਕੋ ਇੱਕ ਹੱਲ ਆ, ਕੋਈ ਸਪਰੇਅ ਨਾਲ ਇਹ ਮਰਦੀ ਨਹੀਂ।
ਹਾਂਜੀ
ਤੇ ਉਹਦਾ ਇੱਕੋ ਹੱਲ ਆ
ਹਾਂਜੀ। ਕਿਹੜਾ ਜੀ ਉਹ?
ਵੀ ਉਹ ਲੀਟਰ ਇੱਕ ਡੀਜ਼ਲ ਲੈ ਕੇ ਨਾ, ਲੀਟਰ ਲੈ ਲਓ, ਡੇਢ ਲੈ ਲਓ, ਕੋਈ ਨੁਕਸਾਨ ਨਹੀਂ ਇਹਦੇ ਨਾਲ।
ਹਾਂਜੀ। ਅੱਛਾ ਜੀ।
ਰੇਤਾ ਦੇ ਵਿੱਚ ਰਲਾ ਕੇ ਤੇ ਖੇਤ ਦੇ ਵਿੱਚ ਛੱਟਾ ਦੇ ਕੇ,
ਅੱਛਾ, ਰੇਤ 'ਚ ਉਸ ਹਿਸਾਬ ਨਾਲ ਲਾਉਣਾ ਹੈ ਕਿ ਜਿਹੜਾ ਛੱਟਾ ਦਿੱਤਾ ਜਾਵੇ।
ਛਿੱਟਾ, ਹਾਂ, ਰੇਤ 'ਚ ਰਲਾ ਕੇ ਤੇ ਖੇਤ ਦੇ ਵਿੱਚ ਛੱਟਾ ਦੇ ਕੇ ਤੇ ਉਹਨੂੰ ਪਾਣੀ ਲਾ ਦਿਓ। ਜਦੋਂ ਪਾਣੀ ਲੈਣ 'ਤੇ ਆਈ, ਮਤਲਬ ਕਣਕ ਮੰਗਦੀ ਪਾਣੀ, ਉਹਨੂੰ ਗਾੜੀ ਰੇਤਾ ਡੀਜ਼ਲ ਲਾ ਕੇ।
ਅੱਛਾ ਜੀ। ਰੇਤ ਦੇ ਵਿੱਚ ਹੀ ਕਿਉਂ? ਜੇ ਮੰਨ ਲਓ ਆਪਾਂ ਮਿੱਟੀ 'ਚ ਰਲਾ ਲਈਏ ਜਾਂ ਉਹਦੇ ਵਿੱਚ?
ਉਹ ਰੇਤਾ ਨਾਲ ਛੱਟਾ ਸਹੀ ਆਉਂਦਾ ਨਾ, ਰੇਤਾ ਜਦੋਂ ਖਿਲਾਰੀਦਾ ਤੇ ਉਹਦੇ ਨਾਲ ਰੇਤਾ ਜਿਹੜੀ ਉਹ ਖਿਲਾਰਨੀ ਸੌਖੀ, ਇੱਦਾਂ ਖਿਲਰਦੀ ਸੌਖੀ ਆ।
ਹਾਂ।
ਮਿੱਟੀ ਜਿਹੜੀ ਉਹ ਢੇਲੀਆਂ ਹੀ ਬਣ ਜਾਂਦੀ, ਉਹ ਇਕੱਠੀ ਡਿੱਗ ਪੈਂਦੀ ਹੈ।
ਠੀਕ ਹੈ ਜੀ। ਹਾਂ, ਠੀਕ ਹੈ, ਠੀਕ ਹੈ।
ਤੇ ਰੇਤਾ ਇਹ ਤਾਂ ਦਸੀਦਾ ਵੀ ਰੇਤਾ ਇਹ ਲਾਉਣੀ ਵੀ ਸੌਖੀ ਤੇ ਇੱਕ ਉਹਦੇ ਨਾਲ ਛੱਟਾ ਦੇਣਾ ਸੌਖਾ ਵਾ।
ਹਾਂਜੀ ਹਾਂਜੀ।
ਤੇ ਉਹਨੂੰ ਮੁੜ ਕੇ ਪਾਣੀ ਲਾ ਦਿਓ,
ਅੱਛਾ ਜੀ।
ਜਿਹੜੀ ਉਹ ਸੁੰਡੀ ਆ, ਗੁਲਾਬੀ ਸੁੰਡੀ ਜਿਹੜੀ ਮੁੱਢੋਂ ਪੈਂਦੀ ਕਣਕ ਨੂੰ, ਉਹ ਨਹੀਂ ਰਹੂ ਲੱਭੂਗੀ।
ਅੱਛਾ ਜੀ।
ਹਾਂ,
ਤੇ ਇਹ ਜਿਹੜੀ ਗੁਲਾਬੀ ਸੁੰਡੀ, ਇਹ ਜਦੋਂ ਖਿੜੀ ਹੁੰਦੀ ਆ, ਪੂਰੀ ਸਿਰੇ ਤੇ ਆਉਂਦੀ ਆ, ਉਦੋਂ ਕੁ ਪੈਂਦੀ ਆ ਕਿ ਪਹਿਲਾਂ ਹੀ ਪੈਣੀ ਸ਼ੁਰੂ ਹੋ ਜਾਂਦੀ?
ਨਾ ਨਾ, ਇਹ ਛੋਟੀ ਨੂੰ ਪੈਂਦੀ ਹੈ, ਛੋਟੀ ਨੂੰ ਹੀ।
ਅੱਛਾ, ਛੋਟੀ ਨੂੰ ਹੀ।
ਇਹ ਛੋਟੀ ਨੂੰ ਮੁੱਢੋਂ ਖਾਈ ਜਾਂਦੀ ਹੈ, ਵੱਡੀ ਨੂੰ ਨਹੀਂ। ਇਹ ਛੋਟੀ ਨੂੰ ਹੀ ਖਾਤਮਾ ਕਰੀ ਜਾਂਦੀ ਹੈ, ਥੱਲਿਓਂ ਟੁੱਕੀ ਜਾਂਦੀ ਹੈ ਤੇ ਸੁੱਕਦੀ ਜਾਂਦੀ ਹੈ, ਥੱਲਿਓਂ ਜੜ੍ਹ ਤੋਂ ਹੀ ਲੱਗੀ ਜਾਂਦੀ ਹੈ।
ਠੀਕ ਹੈ।
ਹਾਂ, ਤੇ ਵਿੱਚੋਂ ਕਿੰਨੀ ਕਿੰਨੀ ਕਣਕ ਸੁਕਾ ਜਾਂਦੀ ਹੈ। ਪਿਛਲੀ ਵਾਰ ਬੜੀ ਪ੍ਰੋਬਲਮ ਆਈ ਸੀ ਕਈਆਂ।
ਹਾਂਜੀ, ਉਹ ਐਸੇ ਕਰਕੇ ਨਾ ਕਿ ਕਈ ਵਿਚਾਰੇ ਨਾ ਬੜੇ ਅੱਕੇ ਸੜੇ ਖਪੇ, ਕਈ ਪੈਸੇ ਲਾ ਲੈਂਦੇ, ਕੋਈ ਹੱਲ ਨਹੀਂ ਨਿਕਲਦਾ, ਕਿਉਂਕਿ ਦਵਾਈਆਂ ਜਿਹੜੀਆਂ ਨਾ ਉਹੋ ਜਿਹਾ ਅਸਰ ਨਹੀਂ ਕਰਦੀਆਂ।
ਉਹ ਜ਼ਿਮੀਂਦਾਰ ਨਾ ਪਿਛਲੀ ਵਾਰ ਬੜੀ ਸਪਰੇਅ ਕੀਤੀ ਸੀ ਤੇ ਕਈ ਵੀਰ ਭਰਾ ਮੇਰੇ ਕੋਲ ਆਏ, ਆਂਦੇ ਬਾਬਾ ਜੀ ਉਹ ਯਾਰ ਸੁੰਡੀ ਮਰਦੀ ਨਹੀਂ, ਗੁਲਾਬੀ ਸਪਰੇਅ ਬੜੀ ਕੀਤੀ ਕਲੋਰੋ ਦੀ, ਹੋਰ ਵੀ ਪਾਈਆਂ, ਤੇ ਮੈਂ ਇਹ ਦਵਾਈਆਂ ਨਾਲ ਨਹੀਂ ਮਰਨ ਵਾਲੀ,
ਹਾਂਜੀ। ਹਾਂ
ਮੈਂ ਇਹਦਾ ਨਸ਼ਾ ਜ਼ਿਆਦਾ ਵੱਧ ਗਿਆ ਵਾ,
ਹਾਂ, ਉਹ ਵੀ ਐਡਵਾਂਸ ਹੋ ਗਈ ਸੁੰਡੀ।
ਐਡਵਾਂਸ ਹੋ ਗਈ। ਮੈਂ ਇਹਨੂੰ ਇੱਕੋ ਹੀ ਚੀਜ਼ ਮਾਰ ਸਕਦੀ, ਡੀਜ਼ਲ।
ਹਾਂਜੀ
ਡੀਜ਼ਲ ਲਾ ਕੇ ਛੱਟਾ ਦੇ ਕੇ ਪਾਣੀ ਲਾ ਦਿਓ, ਸੁੰਡੀ ਨਾ ਲੱਭੂ ਤੁਹਾਨੂੰ ਜਾਂਦੀ ਕਿੱਧਰ ਹੈ।
ਹਾਂਜੀ। ਠੀਕ ਹੈ ਜੀ।
ਸਸਤਾ ਧੜਾ ਜੇ, ਲੀਟਰ ਲੈ ਕੇ 1.5 ਲੀਟਰ ਭਾਵੇਂ ਪਾ ਲਓ, ਕੋਈ ਪ੍ਰੋਬਲਮ ਨਹੀਂ, ਇਹਨੇ ਕੋਈ ਨੁਕਸਾਨ ਨਹੀਂ ਕਰਨਾ।
ਹਾਂ। ਠੀਕ ਹੈ ਜੀ, ਠੀਕ।
ਹਾਂ, ਕਿਉਂ ਖੇਤ ਕਿੱਲੇ ਦੇ ਵਿੱਚ ਪੈਣਾ 1.5 ਲੀਟਰ, ਕੋਈ ਗੱਲ ਨਹੀਂ, ਇਹਨੂੰ ਲਾ ਕੇ ਛੱਟਾ ਦੇ ਦਿਓ, ਕੋਈ ਨੁਕਸਾਨ, ਸੁੰਡੀ ਨਹੀਂ ਲੱਭੂ।
ਹਾਂਜੀ।
ਸੁੰਡੀ ਛੱਡਿਆ ਪੈਲੀ ਦੀ ਸਿਉਂਕ ਵੀ ਨਾ ਲੱਭੂ, ਵੱਟਾਂ ਦੀ ਸਿਉਂਕ ਵੀ ਹੈ, ਸਿਉਂਕ ਵੀ ਮਾਰ ਦੂਗੀ ਇਹ।
ਅੱਛਾ, ਸਿਉਂਕ ਤੇ ਸੁੰਡੀ ਦੋਵਾਂ ਦਾ ਇਲਾਜ ਹੈ। ਠੀਕ।
ਸਿਉਂਕ ਹੁਣ ਜਿੰਨਾ ਵੀਰਾਂ ਦੀ ਨਹੀਂ ਸਿਉਂਕ ਮਾਰਦੀ, ਉਹ ਚੁੱਪ ਕਰਕੇ ਡੀਜ਼ਲ ਵਿੱਚ ਲਾ ਕੇ, ਡੀਜ਼ਲ ਰੇਤਾ ਲਾ ਕੇ ਡੀਜ਼ਲ 'ਤੇ ਛੱਟਾ ਦੇ ਦੇਣ, ਤੇ ਜਿਹੜੀ ਪੈਲੀ ਸਿਉਂਕ ਆ ਉਹਨੂੰ ਛੱਟਾ ਦੇ ਕੇ ਤੇ ਪਾਣੀ ਲਾ ਦਿਓ, ਸਿਉਂਕ ਨਾ ਲੱਭੂਗੀ।
ਹਾਂਜੀ
ਕਈਆਂ ਪੈਲੀਆਂ 'ਚ ਸਿਉਂਕ ਵੀ ਹੈਗੀ ਨਾ ਕਣਕਾਂ ਵਾਲੀਆਂ, ਜਿੱਦਾਂ ਟਿੱਬੇ 'ਤੇ ਸਿਉਂਕ ਹੈ ਤੇ ਉਹ ਸਿਉਂਕ ਵੀ ਖਾਈ ਜਾਂਦੀ ਇਹਨੂੰ ਕਣਕ ਨੂੰ।
ਹਾਂਜੀ। ਤੇ ਬੇਨਤੀ ਹੈ ਜੀ ਸਾਰਿਆਂ ਨੂੰ ਕਿ ਇਹ ਇੱਕ ਵਾਰੀ ਤਜਰਬਾ ਕਰਕੇ ਵੇਖ ਲਿਓ।
ਤੇ
ਵੱਧ ਤੋਂ ਵੱਧ ਇਸ ਤਜਰਬੇ 'ਚ ਤੁਹਾਡਾ 150 ਰੁਪਈਆ ਲੱਗਣਾ। ਇੰਨੀਆਂ ਦਵਾਈਆਂ ਖਰਚ ਰਹੇ ਜੇ, ਇੱਕ ਵਾਰੀ ਕਰਕੇ ਤੇ ਫਿਰ ਦੱਸਿਓ, ਜੇ ਨਾ ਇਲਾਜ ਹੋਇਆ ਤੇ ਫਿਰ ਤਾਂ ਆਖਿਓ।
ਇਲਾਜ ਨਹੀਂ ਆਪਾਂ ਸੁਖਮਨ ਜੀ, ਆਪਾਂ ਉਹ ਚੀਜ਼ ਦੱਸਣੀ ਜਿਹੜੀ ਕੀਤੀ ਹੈ।
ਹਾਂ, ਨਹੀਂ ਤਾਈਓ ਮੈਂ ਕਹਿ ਰਿਹਾ ਜਦੋਂ ਕੀਤੀ ਹੋਵੇ ਨਾ।
ਆਪਾਂ ਕਿਸੇ ਨੂੰ ਗਲਤ ਰਾਏ ਨਹੀਂ ਦੇਣੀ ਵੀ ਤੁਸੀਂ ਇੱਦਾਂ ਕਰੋ, ਕਿਉਂਕਿ ਜਿਹੜਾ ਤਜਰਬਾ ਆਪਣੇ ਹੱਥੀਂ ਕੀਤਾ ਉਹ ਦੱਸਣਾ, ਜਿਹਦਾ ਆਪਾਂ ਨੂੰ ਲਾਹਾ ਵਾ, ਬੈਨੀਫਿਟ ਆ ਵੀ ਇਹ ਆਪਾਂ ਸਹੀ ਆ।
ਹਾਂ ਬਿਲਕੁਲ। ਹਾਂਜੀ
ਨਹੀਂ ਆਪਾਂ ਗਲਤ ਕਿਸੇ ਵੀਰ ਭਰਾ ਨੂੰ ਸਲਾਹ ਨਹੀਂ ਦੇਣੀ ਵੀ ਤੂੰ ਆਹ ਕਰ ਲਾ, ਇੱਦਾਂ ਕਰ ਲਾ, ਹੈਂ, ਅਤੇ ਉਹਦੇ ਵਿੱਚ ਨੁਕਸਾਨ ਹੁੰਦਾ ਵਾ।
ਹਾਂਜੀ
ਆਪਾਂ ਤੇ ਜ਼ਿਮੀਂਦਾਰ ਨੂੰ ਇਹੋ ਦੱਸਣਾ ਕਿ ਹੁਣ ਬਹੁਤੇ ਜ਼ਿਮੀਂਦਾਰਾਂ ਨੂੰ ਪਤਾ ਨਹੀਂ, ਉਹ ਡਰ ਜਾਂਦੇ ਆ ਵੀ ਹਰਿਆ ਡੀਜ਼ਲ ਪਾਇਆ ਨੁਕਸਾਨ ਨਾ ਹੋਵੇ। ਕੋਈ ਨੁਕਸਾਨ ਨਹੀਂ ਹੁੰਦਾ।
ਹਾਂਜੀ
ਤੁਸੀਂ ਭਾਵੇਂ ਝੋਨੇ 'ਚ ਵੀ ਸਿਉਂਕ ਪੈਂਦੀ ਆ ਤੇ ਝੋਨੇ ਨੂੰ ਵੀ ਪਾ ਸਕਦੇ ਡੀਜ਼ਲ, ਇਹ ਤਾਂ ਰਲਾ ਕੇ ਛੱਟਾ ਦੇ ਪਾਣੀ ਲਾ ਸਕਦੇ, ਕਣਕ ਨੂੰ ਵੀ ਪਾ ਸਕਦੇ, ਕੋਈ ਇਹਦੀ ਪ੍ਰੋਬਲਮ ਨਹੀਂ, ਕੋਈ ਨੁਕਸਾਨ ਵਾਲੀ ਗੱਲ ਨਹੀਂ।
ਹਾਂਜੀ।
ਅਤੇ ਇਹ ਆ ਵੀ ਸੁੰਡੀ ਜਿਹੜੀ ਆ ਨਾ, ਉਹ ਨਹੀਂ ਸਿਉਂਕ ਜਾਂ ਸੁੰਡੀ ਉਹ ਨਹੀਂ ਲੱਭੂਗੀ, ਕਿਉਂ ਜਿੱਥੇ ਥਿੰਦਾ ਲਾਇਆ, ਜੇ ਨਹੀਂ ਕਿਸੇ ਨੂੰ ਇਹਦਾ ਤਜਰਬਾ ਤੇ ਸੁੱਕੇ ਥਾਂ ਕਰਕੇ ਵੇਖ ਲੈ।
ਠੀਕ ਹੈ ਜੀ, ਠੀਕ ਹੈ। ਹਾਂਜੀ, ਥੋੜ੍ਹੇ ਥਾਂ 'ਤੇ ਕਰਕੇ ਵੇਖ ਲਿਓ।
ਥੋੜ੍ਹੇ ਥਾਂ 'ਤੇ ਨਹੀਂ, ਇੱਕ ਤੁਬਕਾ ਸਿਉਂਕ ਦਾ, ਉਹ ਕਲੋਰੋ ਦਾ ਦਵਾਈ ਸਿਉਂਕ ਵਾਲੀ ਰੱਖ ਲੈ, ਇੱਕ ਡੀਜ਼ਲ ਦਾ ਤੁਬਕਾ ਰੱਖ ਲਓ, ਸਿਉਂਕ ਲਿਆ ਕੇ ਤੇ ਛੱਡ ਦਿਓ।
ਹਾਂਜੀ। ਅੱਛਾ ਜੀ। ਅੱਛਾ ਜੀ।
ਇੱਕ ਡੀਜ਼ਲ ਦੇ ਵਿੱਚੋਂ ਲੰਘਾ ਦਿਓ ਤੇ ਇੱਕ ਉਹ ਕਲੋਰੋ ਦੇ ਵਿੱਚੋਂ ਲੰਘਾ ਦਿਓ।
ਠੀਕ ਹੈ ਜੀ।
ਹਾਂ, ਵੇਖੋ ਵੀ ਤੁਹਾਨੂੰ ਜਿਹੜੀ ਕਲੋਰੋ ਥਾਣੀ ਲੰਘੂਗੀ ਉਹ ਸਿਉਂਕ ਤੁਰੀ ਜਾਊਗੀ, ਅਤੇ ਜਿਹੜੀ ਤੁਸੀਂ ਡੀਜ਼ਲ ਦੇ ਵਿੱਚੋਂ ਉਹ ਡੀਜ਼ਲ ਪਾਰ ਨਹੀਂ ਕਰ ਸਕਦੀ।
ਠੀਕ ਹੈ ਜੀ। ਅੱਛਾ ਜੀ।
ਹਾਂ, ਉਹ ਉੱਥੇ ਡੀਜ਼ਲ ਲੰਘ ਨਹੀਂ ਸਕਦੀ, ਡੀਜ਼ਲ ਉੱਥੇ ਖਤਮ ਹੋ ਜਾਣੀ।
ਹਾਂ ਹੂੰ। ਮਤਲਬ ਸਿੱਧੀ ਸਾਦੀ ਕੋਈ ਮੰਨਣ ਦੀ ਲੋੜ ਨਹੀਂ, ਹੱਥੀਂ ਤਜਰਬਾ ਕਰਕੇ ਜੇ ਤੁਹਾਡਾ ਤਜਰਬਾ ਪਾਸ ਹੋਣ ਡਿਆ ਤੇ ਫੇਰ ਗਾਂਹ ਕਰੋ।
ਹਾਂ ਹਾਂ, ਫੇਰ ਪਾ ਲਓ।
ਹਾਂਜੀ।
ਹਾਂ, ਇਹ ਹਾਂਜੀ।
ਓਕੇ baba ji. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।